ਨਹੀਂ, ਅੱਜ ਕਾਲਜ ਨਹੀਂ ਜਾਣਾ?
ਨਹੀਂ ਮੰਮੀ, ਅੱਜ ਛੁੱਟੀ ਆ। ਜਿੱਦਣ ਜਾਣਾ ਹੁੰਦਾ ਵਾ ਉਦੋਂ ਤੇ ਤੁਸੀਂ ਡੱਕ ਪਾ ਦਿੰਨੇ ਆ, ਜਿੱਦਣ ਨਹੀਂ ਜਾਣਾ ਉਦਣ ਪੁੱਛਦੇ ਆ ਜੀ ਤੂੰ ਕਾਲਜ ਨਹੀਂ ਜਾਣਾ।
ਕਾਹਦੀ ਡੱਕ ਕਾਹਦੀ ਡੱਕ ਪਾਤੀ ਤੈਨੂੰ? ਸੂਟ ਉਹ ਕਿਹਾ ਸੀ ਨਾ, ਆਵੇ ਸੂਟ ਪਾਇਆ ਕਿੰਨੀ ਸੋਹਣੀ ਲੱਗਣ ਡਈ ਆਂ। ਉਹ ਕੁੱਤੀ ਝੱਗੀਆਂ ਜਿਹੀਆਂ ਪਾਈਆਂ ਬਹੁਤ ਸੋਹਣੀਆਂ ਲੱਗਦੀਆਂ।
ਫਿਰ ਕੀ ਹੋਇਆ ਮੰਮੀ, ਜ਼ਮਾਨੇ ਨਾਲ ਚੱਲਣਾ ਚਾਹੀਦਾ। ਕਿੰਨੀ ਵਾਰੀ ਤੁਹਾਨੂੰ ਮੈਂ ਦੱਸਾਂ, ਘਰੇ ਤੇ ਮੈਂ ਸੂਟ ਹੀ ਪਾਉਂਦੀ ਆ, ਆ ਕਦੇ ਕਦਾਈ ਆ ਜੇ ਮੈਂ ਜੀਨ ਟੌਪ ਪਾ ਲਵਾਂ, ਉਹ ਵੀ ਨਹੀਂ ਤੁਸੀਂ ਪਾਉਣ ਦਿੰਦੇ।
ਨੀ ਖਸਮਾਂ ਨੂੰ ਖਾ ਗਿਆ ਤੁਹਾਡਾ ਜ਼ਮਾਨਾ ਹੁਣ ਤੇ ਕਿਤੇ ਉਹ ਗੱਲ ਵੀ ਗੋਹੇ ਗਿਲਤੀ ਗਾਲ ਦਿੱਤੀ ਤੁਹਾਡੇ ਜ਼ਮਾਨੇ ਨੇ।
ਲੈ ਦੱਸ ਮੰਮੀ, ਇਹ ਚ ਗੋਹੇ ਗਿਲਤ ਗਾਲਣ ਵਾਲੀ ਕਿਹੜੀ ਗੱਲ ਆ? ਹੈ ਤੇ ਅਕਸਰ ਕੱਪੜੇ ਹੀ ਆ ਨਾ, ਉਹ ਬਸ ਤੁਹਾਡੀ ਸੋਚ ਪੁਰਾਣੀ ਆ।
ਨਹੀਂ, ਆ ਸਲਵਾਰ ਕਮੀਜ਼ 'ਚ ਜੋ ਸਰਦਾਰੀ ਹੈ ਨਾ, ਉਹ ਉਹਨਾਂ 'ਚ ਨਹੀਂ ਹੈਗੀ, ਇੱਜ਼ਤ ਇਹਨਾਂ 'ਚ ਹੀ ਆ।
ਮੰਮੀ, ਇੱਜ਼ਤ ਤੇ ਮੈਨੂੰ ਪਤਾ ਇੰਨਾ ਚਾਹੀਏ ਆ, ਇਹ ਸਾਰੀ ਉਮਰ ਸੂਟ ਸਲਵਾਰ ਹੀ ਪਾਈਦਾ ਵਾ, ਜੀਨ ਟੌਪ ਕਿਹੜਾ ਮੈਂ ਘਰੇ ਰੋਜ਼ ਪਾ ਕੇ ਫਿਰਨਾ ਵਾ, ਕਦੇ ਕਦਾਈ ਪਾਉਂਦੀ ਆ ਨਾ, ਉਹ ਵੀ ਤੁਹਾਨੂੰ ਚੁੱਭਦਾ ਵਾ।
ਏਦਾਂ ਕਰ, ਜਦੋਂ ਬਗਾਨੇ ਘਰ ਜਾਏਂਗੀ ਨਾ, ਜਿੱਦਾਂ ਦੇ ਮਰਜ਼ੀ ਉਹ ਪਾਉਣਗੇ ਤੂੰ ਤੇ ਪਾਉਂਦੀ ਰਹੀ, ਅਸੀਂ ਨਹੀਂ ਫਿਰ ਤੈਨੂੰ ਰੋਕਦੇ ਟੋਕਦੇ, ਇੱਥੇ ਤਾਂ ਭਈ ਅਸੀਂ ਕਹਿਣਾ ਹੀ।
ਤੁਸੀਂ ਤੇ ਪਾਉਣ ਨਹੀਂ ਦਿੰਦੇ, ਅਗਲੇ ਕੀ ਪਤਾ ਪਾਉਣ ਦੇਣ ਕਿ ਨਾ ਪਾਉਣ ਦੇਣ। ਤੁਸੀਂ ਤੇ ਰੀਝਾਂ ਪੂਰੀਆਂ ਕਰੋ ਹਾਂ ਜਿੰਨਾਂ ਤੋਂ ਮੈਨੂੰ ਆਸ ਵਾ, ਜਿਹੜੇ ਹਜੇ ਹੈ ਹੀ ਨਹੀਂ, ਮੈਂ ਉਹਨਾਂ ਤੋਂ ਕੀ ਆਸ ਰੱਖਾਂ?
ਅੱਛਾ, ਤੇ ਜੇ ਰੀਝਾਂ ਦੀ ਗੱਲ ਆਈ ਹੈ ਨਾ, ਰੋਟੀ ਟੁੱਕ ਸਿੱਖ, ਸਬਜ਼ੀ ਬਣਾਉਣੀ ਸਿੱਖ, ਜਿਹੜੀ ਤੇਰੇ ਕੰਮ ਆਉਣੀ ਗਾੜੀ ਜਾ ਕੇ ਵੀ। ਇਹ ਤੇ ਨਹੀਂ ਵੀ ਮਾਂ ਨੇ ਨਾਲ ਜਾਣਾ ਵਾ, ਤੈਨੂੰ ਰੋਟੀਆਂ ਪਕਾ ਕੇ ਤੇ ਬੈੱਡ ਦੇ ਉੱਤੇ ਫੜਾਉਣੀਆਂ, ਉਹਨਾਂ ਨੇ ਨਹੀਂ ਫੜਾਉਣੀਆਂ।
ਕੋਈ ਨੀ, ਆਹ ਵੇਖਾਂ ਮੇਰੀ ਭਾਬੀ ਹੈਗੀ ਆ, ਭਾਬੀ ਬਣਾਉਂਦੀ ਹੈ ਸਹੀ ਰੋਟੀ ਪਾਣੀ, ਜਦੋਂ ਮੇਰਾ ਟਾਈਮ ਹੋਊਗਾ ਮੈਂ ਵੀ ਸਿੱਖ ਲੂੰਗੀ।
ਅੱਛਾ, ਤੂੰ ਵੀ ਕਿਸੇ ਦੀ ਭਾਬੀ ਬਣਨਾ ਜਾ ਕੇ ਫਿਰ, ਤੂੰ ਕਿੰਨੀ ਕੁ ਪਕਾ ਕੇ ਦੇਂਗੀ ਜੇ ਤੈਨੂੰ ਅਕਲ ਹੀ ਨਾ ਹੋਊਗੀ ਤੇ? ਅਕਲ ਲਈ ਹੋਊਗੀ, ਅਕਲ ਤੇਰੇ ਕੋਲ ਹੋਊਗੀ, ਜਿਹੜਾ ਮਰਜ਼ੀ ਵਰਤੀ।
ਉਹ ਕੋਈ ਨੀ ਮੰਮੀ, ਸਿੱਖ ਲੂੰਗੀ ਜਾਚ, ਸਾਰੀ ਉਮਰ ਰੋਟੀਆਂ ਹੀ ਪਕਾਉਣੀਆਂ, ਹੋਰ ਮੈਂ ਕੀ ਕਰਨਾ ਵਾ? ਆਹ ਚਾਰ ਦਿਨ ਹੀ ਆ ਪੜ੍ਹਾਈ ਕਰਨ ਦੇ, ਚਲੋ ਹੁਣ ਮੈਨੂੰ ਪੜ੍ਹ ਵੀ ਲੈਣ ਦਿਓ ਕਿ ਤੁਸੀਂ ਹੁਣ ਬਸ ਮੇਰੇ ਲਾਗੇ ਲੈਕਚਰ ਹੀ ਦੇਈ ਜਾਣਾ ਵਾ।
ਚਾਹ ਤੈਨੂੰ ਬਣਾਉਣੀ ਨੀ ਆਉਂਦੀ, ਰੋਟੀ ਪਾਣੀ ਤੂੰ ਸਵਾਹ ਪਕਾਉਣਾ ਵਾ। ਤੈਨੂੰ ਗੱਲ ਕਹੋ ਤੂੰ ਗਾੜੀ ਦੀ ਗਾੜੀ ਲੜੀ ਤੋਰ ਕੇ ਲੈ ਕੇ ਤੁਰ ਪੈਣੀ।
ਉਹ ਚੰਗਾ ਮੰਮੀ, ਆ ਜੋੜੇ ਹੱਥ, ਛੁੱਟੀ ਵਾਲੇ ਦਿਨ ਕਿਤੇ ਚੈਨ ਨਾਲ ਬਹਿ ਲੈਣ ਦਿਆ ਕਰੋ ਮੈਨੂੰ।
ਤੇ ਚੱਲ ਫਿਰ ਆਪਣੀ ਭਾਬੀ ਨੂੰ ਸੁੱਖ ਦੇ ਦੇ, ਭਾਰੀ ਬੋਕਰ ਫਿਰ ਕੇ ਪੋਚੇ ਲਾ ਲਾ। ਉਹਨੂੰ ਕੋਈ ਸੁੱਖ ਨਹੀਂ ਜੇ ਉਹ ਤੈਨੂੰ ਇੰਨਾ ਸੁੱਖ ਦੇਣ ਡਈ ਹੈ, ਉਹਦਾ ਹੀ ਸੋਚ ਲੈ ਜੇ ਮੇਰਾ ਨਹੀਂ ਕੁਛ ਸੋਚਣਾ।
ਸੋਚ ਲੈਨੀ ਆ, ਲਾ ਦਿੰਨੀ ਆ ਪੋਚੇ, ਤੁਸੀਂ ਤੇ ਦੋ ਮਿੰਟ ਵੀ ਨਹੀਂ ਬਹਿਣ ਦਿੰਦੇ।
ਵੇਖ ਕਿੱਦਾਂ ਸੜੀ ਪਈ ਆ ਪੋਚਿਆਂ ਦਾ ਨਾਂ ਲਿਆ ਤੇ ਇਹਨੂੰ ਇਹ ਵੀ ਪੱਕੀ ਪਕਾਈ ਰੋਟੀ ਅੰਦਰ ਮਿਲ ਜੇ, ਵੰਨ ਸਵੰਨਾ ਪਾਵਾਂ, ਵੰਨ ਸਵੰਨਾ ਖਾਵਾਂ ਤੇ ਗਾਂਹ ਜਾਵਾਂ ਬੁੱਕਲ ਮਾਰ ਕੇ। ਲੋਕੋ ਤਾਂ ਇਦਾਂ ਕਰਦੀਆਂ ਵਾ।
ਭਾਬੀ, ਝਾੜੂ ਕਿੱਥੇ ਰੱਖਿਆ ਈ?
ਹੂੰ। ਕਿਉਂ, ਝਾੜੂ ਕੀ ਕਰਨਾ ਤੂੰ?
ਮੈਂ ਕਿਹਾ ਫੇਰ ਦਿੰਨੀ ਆ ਝਾੜੂ ਅੰਦਰ ਬਾਹਰ, ਮੰਮੀ ਮੈਨੂੰ ਕਹਿਣ ਡੇ ਝਾੜੂ ਪੋਚਾ ਕਰਾ ਆਪਣੀ ਭਾਬੀ ਨਾਲ।
ਝਾੜੂ ਤੇ ਮੈਂ ਫੇਰ ਲਿਆ ਵਾ, ਪੋਚਾ ਲੱਗਣ ਵਾਲਾ, ਭਾਂਡਾ ਛੰਨਾ ਮਾਂਜ ਕੇ ਨਾ ਮੈਂ ਆਪੇ ਪੋਚਾ ਲਾ ਲੂੰਗੀ, ਤੂੰ ਜਾ ਕੇ ਤਾਂ ਆਪਣੀ ਪੜ੍ਹਾਈ ਕਰ।
ਉਹ ਮਾਰ ਦਿੰਨੀ ਆ ਮੈਂ ਪੋਚਾ, ਮੰਮੀ ਨੇ ਫੇਰ ਮੇਰੇ ਦੁਆਲੇ ਹੋ ਜਾਣਾ। ਇਹੋ ਜੀ ਤੂੰ ਕੰਮ ਕਾਰ ਨਹੀਂ ਸਿੱਖਦੀ, ਭਾਬੀ ਨਾਲ ਹੱਥ ਨਹੀਂ ਵਟਾਉਂਦੀ, ਕੰਮ ਕਰ। ਮੰਮੀ ਤੇ ਬਸ ਇਹੋ ਕੁਛ ਹੀ ਕਰਦੇ ਛੁੱਟੀ ਵਾਲੇ ਦਿਨ।
ਉਹ ਮੈਂ ਰੋਟੀ ਪਕਾਉਣੀ ਹੈ ਨਾ ਰਾਤ ਨੂੰ, ਚੁੱਕ ਕੇ ਰੋਟੀਆਂ ਇਹਨਾਂ ਨੂੰ ਫੜਾ ਦੀ, ਉਹਨਾਂ ਦੇ ਨਜ਼ਰਾਂ ਦੇ ਸਾਹਮਣੇ ਆ ਜੀ, ਆਪੇ ਇਹਨਾਂ ਨੂੰ ਪਤਾ ਲੱਗ ਜੂ ਕੰਮ ਕਰਦੀ ਆ। ਪੋਚਾ ਲਾਉਣ ਦੀ ਕੋਈ ਲੋੜ ਨਹੀਂ, ਆਪਣੀ ਜਿਹੜੀ ਪੜ੍ਹਾਈ ਰਹਿੰਦੀ ਹੈ ਨਾ ਉਹ ਕਰ ਤੇ ਕਵਰ ਕਰ ਜਿਹੜਾ ਵੀ ਕਰਨ ਵਾਲਾ ਆਪਣਾ ਤੇਰਾ ਕੰਮ, ਸਮਝ ਲੱਗੀ ਆ ਨਾ?
ਪੜ੍ਹਾਈ ਕਰਨ ਬਹਿ ਜਾਣਾ, ਮੰਮੀ ਦੇ ਸੌ ਸਵਾਲ ਹੁੰਦੇ, ਆਖੇ ਜੀ ਪੜ੍ਹਾਈ ਨਹੀਂ ਕੰਮ ਆਉਣੀ, ਤੇਰਾ ਰੋਟੀ ਪਾਣੀ ਕੰਮ ਆਉਣਾ, ਗਾੜੀ ਜਾ ਕੇ ਤੈਨੂੰ ਰੋਟੀਆਂ ਪਕਾ ਕੇ ਕਿਸੇ ਨੇ ਨਹੀਂ ਦੇਣੀਆਂ, ਰੋਟੀ ਦੀ ਜਾਚ ਸਿੱਖ।
ਇਹਨਾਂ ਦੇ ਮਗਰ ਹਾਂ।
ਸ਼ਾਬਾਸ਼, ਜੇ ਮੈਂ ਤੈਨੂੰ ਸਮਝਾਇਆ ਨਾ ਉਸੇ ਵੇਲੇ ਤੂੰ ਉਹਨੂੰ ਦੱਸਣ ਲੱਗ ਪਈ। ਮੈਂ ਕੋਈ ਮਾੜੀ ਗੱਲ ਤੇ ਨਹੀਂ ਤੈਨੂੰ ਸਮਝਾਈ, ਮੈਂ ਉਲਕ ਤੇਰੀ ਮਾਂ ਵਾਂ।
ਮੰਮੀ
ਮੰਮੀ ਮੇਰੀ ਗੱਲ ਸੁਣੋ, ਸਾਰੀ ਉਮਰ ਇਹੋ ਹੀ ਕੰਮ ਕਰਨਾ ਵਾ, ਕੋਈ ਗੱਲ ਨਹੀਂ ਪੜ੍ਹ ਲੈਣ, ਪੜ੍ਹਨ ਦੀ ਉਹਦੀ ਉਮਰ ਆ।
ਪਰ ਪੁੱਤ ਨੂੰ ਅਕਲ ਹੋਊਗੀ ਤੇ ਕੰਮ ਕਰੂਗੀ। ਇਹ ਤੇ ਨਹੀਂ ਵੀ ਖਾਣ ਵੇਲੇ ਵੀ ਕਿਤਾਬਾਂ ਹੀ ਅਗਲਿਆਂ ਦੇ ਗਾੜੀ ਰੱਖ ਦੇਣੀਆਂ ਵਾ। ਕਿਤਾਬਾਂ ਆਪਣੇ ਥਾਂ ਵਾ, ਕੰਮ ਕਰਨਾ ਆਪਣੇ ਥਾਂ ਵਾ।
ਵੇਖ ਲੈ ਭਾਬੀ, ਮੰਮੀ ਏਦਾਂ ਕਰਦੀ ਮੇਰੇ ਨਾਲ। ਫਿਰ ਜੇ ਮੈਂ ਕੋਈ ਗੱਲ ਗਾੜੀ ਜਵਾਬ ਦੇਦਾ ਫਿਰ ਕਹਿਣਾ ਇਹ ਜੀ ਤੇ ਜ਼ਬਾਨ ਹੀ ਬੜੀ ਪਾਉਂਦੀ ਏ।
ਤੇ ਜਵਾਬ ਦੇ ਕੇ ਵੇਖਾ ਭਲਾ ਤੂੰ।
ਮੰਮੀ ਮੇਰੀ ਗੱਲ ਸੁਣੋ, ਪੜ੍ਹਾਈ ਦੀ ਉਮਰ ਆ ਨਾ, ਪੜ੍ਹਾਈ ਕਰ ਲੈਣ ਦੋ, ਕਿਉਂ ਇਤਨਾ ਕਰਨ ਡਏ ਆ?
ਬਲਜੀਤ
ਮੇਰੀ ਗੱਲ ਸੁਣ, ਮੇਰੀ ਹੁਣ ਸਾਰੀ ਉਮਰ ਏਦਾਂ ਹੀ ਲੰਘ ਗਈ ਆ ਨਾ, ਮੁੜ ਕੇ ਇੱਥੇ ਕਿਹੜਾ ਪੜ੍ਹਨਾ ਵਾ? ਸਹੁਰੇ ਦੇ ਘਰ ਤੇ ਕਿਸੇ ਨੇ ਨਹੀਂ ਪੜ੍ਹਨਾ, ਇੱਥੇ ਹੀ ਪੜ੍ਹਨਾ ਜਿੰਨਾ ਕੁ ਪੜ੍ਹ ਲਿਆ
ਪੜ੍ਹਨ ਡਈ ਆ ਨਾ, ਇਹ ਤੇ ਨੀ ਮੈਨੂੰ ਘਰ ਬਾਹਲਿਆ ਵਾ, ਪਰ ਥੋੜਾ ਬਹੁਤਾ ਘਰ ਦੇ ਵੀ ਤੌਰ ਤਰੀਕੇ ਸਿੱਖੇ ਜਿਹੜਾ ਕੰਮ ਕਰਨ ਵਾਲਾ ਵਾ। ਤੂੰ ਇਹਨੂੰ ਭੂਏ ਨਾ ਚੜਾ, ਇਹਨੂੰ ਨਾਲ ਆਪਣੇ ਕੰਮ ਧੰਦੀ ਲਾ।
ਬਸ।
ਮੈਨੂੰ ਨੀ ਕੱਲੀ ਨੂੰ ਕਿਸੇ ਨੇ ਕਹਿਣਾ, ਤੈਨੂੰ ਵੀ ਕਹਿਣਾ।
ਤੁਸੀਂ ਨਾ ਆਪਣੇ ਮਨ 'ਚ ਠਾਣ ਲਈ ਆ ਵੀ ਕੰਮ ਸਾਰਾ ਹੁਣ ਇਹਦੇ ਕੋਲ ਹੀ ਲੈਣਾ ਵਾ, ਤੇ ਕੋਈ ਗੱਲ ਨਹੀਂ, ਮੈਂ ਝਾੜੂ ਲਾ ਲਿਆ, ਕੱਲਾ ਪੋਚਾ ਹੀ ਲੱਗਣ ਵਾਲਾ, ਮੈਂ ਆਪੇ ਲਾ ਲੂੰਗੀ, ਅੱਗੇ ਨਹੀਂ ਮੈਂ ਕਰਦੀ।
ਆਹੋ ਕੰਮ ਕਰਾਉਣਾ। ਨਹੀਂ ਤੂੰ ਨੀ ਲਾਉਣਾ, ਤੂੰ ਨੀ ਲਾਉਣਾ। ਛੁੱਟੀ ਵਾਲੇ ਦਿਨ ਵੀ ਨਾ ਕੰਮ ਕਰੇ ਤੇ ਇਹਨੇ ਕਦੋਂ ਕਰਨਾ ਫਿਰ?
ਲੈ ਮੰਮੀ ਤੁਸੀਂ ਤੇ ਅੱਗੇ ਨਹੀਂ ਮੇਰੀ ਸਾਈਡ ਲੈਂਦੇ, ਜੇ ਭਾਬੀ ਲੈਂਦੀ ਮੇਰੀ ਸਾਈਡ, ਹੁਣ ਉਹਨੂੰ ਵੀ ਆਪਣੇ ਨਾਲ ਲਾ ਲਓ ਹਨਾ।
ਕੱਲ ਨੂੰ ਸਾਨੂੰ ਗੱਲਾਂ ਹੋਣੀਆਂ, ਤੈਨੂੰ ਨੀ ਕਿਸੇ ਨੇ ਕੁਛ ਵੀ ਕਹਿਣਾ। ਚੁੱਪ ਕਰਕੇ ਤੇ ਕੰਮ ਕਰ, ਪੋਚੇ ਲਾ, ਬਹੁਤੀਆਂ ਨਾ ਗੱਲਾਂ ਨਾ ਕਰਿਆ ਕਰ, ਉਧਰ ਦੇ ਉਧਰ ਤੋਂ ਉਧਰ ਦੇ ਉਧਰ। ਤੂੰ ਤਾਂ ਸਾਨੂੰ ਨਾ- ਉਹ ਗੱਲ ਵੀ ਨੌ ਸੱਸ ਨੂੰ ਲੜਾ ਦੇਣਾ।
ਬਸ ਉਹ ਨਹੀਂ, ਆਪਾਂ ਨਹੀਂ ਲੜਦੇ।
ਚੰਗਾ, ਮੈਂ ਲੜਾਉਣ ਡਈ ਆ ਨਾ, ਮੈਂ ਜਾਨੀ ਆ ਬਾਹਰ, ਕਰ ਲਓ ਸਲਾਹਾਂ ਤੁਸੀਂ।
ਜਾਣਾ ਜੂਣਾ ਨੀ, ਅੰਦਰ ਨਾ ਵੜ ਕੇ ਬਹਿ ਜੀ ਹੁਣ, ਚੁੱਪ ਕਰਕੇ ਏਸੀ ਲਾਉਂਦੀ ਤੇ ਅੰਦਰ ਵੜ ਕੇ ਬਹਿ ਜਾਂਦੀ ਆ। ਪੋਚਾ ਲਾ ਲਾ ਬੰਦੇ ਦੀ ਧੀ ਬਣ ਕੇ ਹੁਣ। ਇਹ ਤੇ ਸਖਤਾਈ ਬਲਜੀਤ ਕਰਾਂਗੇ ਤੇ ਇਹਨੇ ਕੰਮ ਕਰਨਾ।
ਮੰਮੀ ਉਹ ਕਿਹੜੀ ਵਿਗੜੀ ਆ, ਉਹ ਕਿਹੜੀ ਮਾੜੀ ਚੰਗੀ ਕਰਦੀ ਆ? ਨਾ ਕੋਈ ਜਵਾਬ ਸਵਾਲ ਕਦੀ ਉਹਨੇ ਕੀਤਾ ਮਾੜਾ ਚੰਗਾ ਕਿਸੇ ਨੂੰ।
ਸ਼ਦੈਣੇ ਸ਼ਦੈਣੇ ਨਹੀਂ ਨਾ ਵਿਗੜੀ ਤੇ ਚੰਗਾ ਸਗੋਂ ਸੋਭਾ ਵਾ ਤੁਹਾਨੂੰ ਵੀ। ਤੁਸੀਂ ਵੀ ਉਹ ਗੱਲ ਵੀ ਇੱਕ ਤਾਣ ਕੇ ਕਹਿੰਦੇ ਸਾਡੀ ਨਨਾਣ ਵਾ ਕਿੱਦਾਂ ਦੀ ਭਲੀ ਮਾਨਸ, ਤੇ ਜੇ ਇਹਨੂੰ ਖੁੱਲ ਦੇਤੀ ਨਾ ਤੇ ਇਹਨੂੰ ਦਿੱਤੀ ਰਹਿਣੀ।
ਮੰਮੀ ਜੇ ਉਹ ਭਲੀ ਮਾਨਸ ਹੈ ਨਾ, ਤਾਂ ਹੀ ਕਰਕੇ ਰਘਬੀਰ ਦੇ ਕਹਿਣ ਤੇ ਉਸੇ ਵੇਲੇ ਘਰ ਬਹਿ ਗਈ, ਨਹੀਂ ਤਾਂ ਜਿੱਦ ਕਰਕੇ ਜਾ ਵੀ ਸਕਦੀ, ਵਾਧੂ ਬੋਲ ਵੀ ਸਕਦੀ, ਜਿੱਦਾਂ ਦੀਆਂ ਅੱਜ ਕੱਲ੍ਹ ਦੀਆਂ ਕੁੜੀਆਂ ਵਾ ਕਿੰਨਾ ਬੋਲਦੀਆਂ। ਨਾਲੇ ਤੁਸੀਂ ਉਹਦੀ ਆਪਣੇ ਮਨ ਦੀ ਇੱਕ ਵੀ ਨਹੀਂ ਕਰਨ ਦਿੰਦੇ। ਉਹ ਮਾੜਾ ਮੋਟਾ ਬੱਚੇ ਨੂੰ ਵੀ ਉਹਦਾ ਮਨ ਭਾਫਣਾ ਪੈਂਦਾ ਵਾ, ਜੇ ਉਹਦੇ ਮੁਤਾਬਕ ਵੀ ਚੱਲਾਂਗੇ ਨਾ, ਉਹਨੂੰ ਵੀ ਲੱਗੂਗਾ ਵੀ ਚੱਲ ਇਹ ਮੇਰੇ ਵੱਲ ਦੇ ਆ, ਇੰਨੀ ਤੇ ਛੂਟ ਦੇਣੀ ਪੈਂਦੀ ਆ।
ਬਲਜੀਤ, ਮਾਂ ਪਿਓ ਨੂੰ ਧੀਆਂ ਪੁੱਤ ਤੋਂ ਉੱਪਰ ਆ ਰਹੇ ਹੁੰਦੇ, ਇਹਨਾਂ ਦੀਆਂ ਲਗਾਮਾਂ ਖਿੱਚੀਆਂ ਹੀ ਚੰਗੀਆਂ।
ਪੋਚਾ ਲਵਾ ਕੇ ਛੱਡੂ ਅੱਜ ਮੰਮੀ।
ਲੈ ਆ ਬਣੀ ਨਾ ਗੱਲ।
ਕੀ ਗੱਲ ਬਣੀ ਵੀਰ ਜੀ? ਪੋਚੇ ਹੀ ਲਾਉਣ ਡਈ ਆ।
ਓਏ ਪੋਚੇ ਦੀ ਨੀ ਮੈਂ ਗੱਲ ਕਰਨ ਦਿਆ, ਪੋਚੇ ਤੇ ਨਾ ਲਾਵਾਂਗੀ ਤਾਂ ਵੀ ਸਰ ਜੂਗਾ। ਆ ਸਲਵਾਰ ਸੂਟ ਪਾਇਆ ਕਿੱਡਾ ਸੋਹਣਾ ਲੱਗਦਾ ਤੈਨੂੰ।
ਇਹ ਤੇ ਮੈਂ ਰੋਜ਼ ਹੀ ਪਾਉਂਦੀ ਆ, ਆ ਤੁਸੀਂ ਅੱਜ ਹੀ ਕਹਿਣ ਡਏ ਆ ਇਹ ਚੰਗਾ ਲੱਗਣ ਡਿਆ ਵਾ।
ਇਹ ਮੈਂ ਤਾਂ ਆਖਣ ਦਿਆ ਵਾਂ ਕਿ ਮੈਂ ਪਸੰਦ ਕੀਤਾ ਇਹ ਸੂਟ ਤੇਰੇ ਵਾਸਤੇ, ਤੇ ਕਿੱਡਾ ਖਿਲਿਆ ਖਿਲਿਆ ਰੰਗ ਵਾ।
ਹੂੰ ਤੁਹਾਡੇ ਕਹਿਣ ਤੇ ਵੀਰ ਜੀ ਮੈਂ ਸੂਟ ਤੇ ਪਾ ਲੈਂਦੀ ਆ, ਪਰ ਤੁਸੀਂ ਮੇਰੀ ਨਹੀਂ ਮੰਨਦੇ, ਮੈਂ ਤੁਹਾਡੀਆਂ ਇੰਨੀਆਂ ਗੱਲਾਂ ਮੰਨਦੀ ਆਂ ਤਾਂ।
ਤੇਰੀਆਂ ਮੰਨ ਕੇ ਤੇ ਵੇਖ ਲਾ ਮੇਰੇ ਮਿਸਤਰੀ ਦਾ ਮੇਰਾ ਹੱਥ ਪਤਾ ਕਿੰਨਾ ਤੰਗ ਸੀ ਹੁਣ।
ਹੂੰ
ਤੂੰ ਆਨੀ ਵੀ ਇੱਟਾਂ ਲਵਾ ਦੇ, ਇੱਟਾਂ ਲਵਾ ਦੇ, ਰੇਤ ਆਉਂਦੀ ਅੰਦਰ ਪੋਚੇ ਨਹੀਂ ਲੱਗਦੇ। ਤਾਂ ਮੈਂ ਕੌੜਾ ਘੁੱਟ ਕੀਤਾ ਹੁਣ ਆੜ੍ਹਤ ਕੇ ਪੈਸੇ ਚੁੱਕ ਕੇ।
ਚਲੋ ਆਹ ਤੇ ਕੰਮ ਵਧੀਆ ਹੋ ਗਿਆ, ਇੱਟਾਂ ਲੱਗ ਗਈਆਂ, ਪਰ ਫੇਰ ਪੋਚੇ ਤੇ ਮੇਰੇ ਕੋਲ ਲਵਾਉਣ ਡਏ ਆ ਤੁਸੀਂ।
ਚੱਲ ਚੱਲ ਪੁੱਤ ਤਗੜੇ ਹੋ ਕੇ ਲਾ, ਇਹੋ ਕੰਮ ਧੰਦਾ ਗਾੜੀ ਕੰਮ ਆਉਣਾ ਵਾ ਤੇਰੇ, ਜੋ ਕੱਲ ਤੂੰ ਵਿਆਹੀ ਗਈ ਨਾ ਫੇਰ ਪਤਾ ਕੀ ਕਹਿੰਦੇ ਹੁੰਦੇ ਲੋਕੀ, ਮਾਂ ਨੇ ਅਕਲ ਨਹੀਂ ਦਿੱਤੀ, ਬੋਤੇ ਜਿਹਦੀ ਭਰਜਾਈ ਉਹਨੇ ਅਕਲ ਨਹੀਂ ਦਿੱਤੀ। ਆਹ ਗੱਲਾਂ ਹੁੰਦੀਆਂ ਵਾ।
ਭਾਜੀ ਪੋਚੇ ਲਾਉਣ 'ਚ ਕਿਹੜਾ ਮੰਤਰ ਪੜਨਾ ਹੁੰਦਾ ਭਲਾ? ਪੋਚੇ ਹੀ ਲਾਉਣੇ ਆ, ਉਹ ਤੇ ਮੈਨੂੰ ਜਾਚ ਵਾ। ਤੁਸੀਂ ਤੇ ਮੰਮੀ ਬਸ ਮੇਰੇ ਦੁਆਲੇ ਹੋ ਜਾਂਦੇ ਛੁੱਟੀ ਵਾਲੇ ਦਿਨ ਵੀ।
ਕਿੱਥੇ ਤੈਨੂੰ ਜਾਚ ਵਾ? ਹਜੇ ਪੁੱਤ ਤੈਨੂੰ ਜਾਚ ਨਹੀਂ ਹੈਗੀ।
ਹਮ।
ਜੇ ਜਾਚ ਨੂੰ ਸੁੱਕਾ ਹੀ ਪੋਚਾ ਘਸਾਈ ਨਾ, ਪਾਣੀ ਵਾਲੀ ਬਾਲਟੀ ਕਿੱਥੇ ਆ? ਆ ਦੋਵਾਂ ਅੰਦਾਂ ਤੂੰ ਖਿੱਚ ਲਈ ਉਦਾਂ ਹੀ।
ਉਹ ਮੈਂ ਦੋਹਰੇ ਮਾਰ ਦੇਣਾ ਸੀ ਇੱਕ ਵਾਰੀ ਧੋ ਕੇ ਫੇਰ।
ਲੈ ਇਹੋ ਤੇ ਫਿਰ ਗੱਲ ਵਾ, ਇੱਥੋਂ ਤੇ ਫਿਰ ਚੱਜ ਦਾ ਚੱਜ ਦਾ ਪੁੱਤ ਪਤਾ ਲੱਗਦਾ ਵਾ।
ਕੋਈ ਨੀ ਆ ਜੂਗੀ ਜਾਚ ਮੈਨੂੰ ਵੀ। ਮੰਮੀ ਨੇ ਡਾ ਡਾਹ ਤੇ ਦਿੱਤਾ ਵਾ, ਹੁਣ ਹੌਲੀ ਹੌਲੀ ਲਾਇਆ ਕਰੂੰਗੀ ਪੋਚੇ ਤੇ ਰੋਜ਼ ਆਪੇ ਆ ਜਾਣੇ ਆ।
ਆਹੋ ਚੱਲ ਕੋਈ ਨਹੀਂ ਕਰ ਲਾ। ਆਹ ਕੀ ਸੁੱਟੀ ਆਈ ਓ?
ਦਵਾਈ ਡਿੱਗੀ ਸੀ ਮੰਮੀ ਦੀ, ਉਹ ਚੁੱਕ ਕੇ ਰੱਖੀ ਆ।
ਅੱਛਾ ਚੱਲ ਲਾਲਾ, ਮੈਂ ਹੁਣ ਚੱਲ ਜਾਂਗਾ, ਲੰਘ ਜਾ।
ਲੰਘ ਜਾ, ਲਾਉਣਾ ਤੇ ਹੈ ਹੀ ਆ ਮੈਂ ਦੋਹਰੇ ਪੋਚਾ ਫੇਰ। ਵੀਰ ਜੀ ਵੀ ਨਾ ਬਸ ਆ ਉੱਤੋਂ ਉੱਤੋਂ ਬੁੱਲਾਂ ਤੋਂ ਮਿੱਟੀ ਝਾੜਦੇ ਜਿੱਦਾਂ।
ਵੇਖ ਲਾ ਪੂਨਮ, ਹੁਣ ਤੂੰ ਪੋਚੇ ਲਾਉਂਦੀ ਆ ਨਾ ਤੇ ਬੜੇ ਸੋਹਣੇ ਕਰਕੇ ਲਾਈ, ਚੰਗਾ?
ਹਮ, ਚੰਗਾ ਮੰਮੀ ਲਾਉਣ ਡਈ ਆ। ਅੱਗੇ ਵੀਰ ਜੀ ਨੇ ਲੈਕਚਰ ਦਿੱਤਾ, ਹੁਣ ਤੁਸੀਂ ਆਣ ਕੇ ਖਲੋ ਜਾਓ।
ਲੈਕਚਰ ਨੀ ਮੈਂ ਤੈਨੂੰ ਦੇਣ ਦੀ, ਤੈਨੂੰ ਮੈਂ ਸਮਝਾਉਣੀ ਆ। ਮੈਂ ਉੜਕ ਤੇਰੀ ਮਾਂ ਵਾਂ। ਵੇਖ ਲੈ ਤੇਰੀ ਭਰਜਾਈ ਕਿੰਨੀ ਆਗਿਆਕਾਰ ਵਾ ਕਿ ਜਿਹੜਾ ਕੰਮ ਨਹੀਂ ਹਰ ਵੇਲੇ ਡਾਹ ਛੜੋ, ਉਹਨੇ ਨੀ ਧੁੱਪ ਛਾਂ ਕਦੀ ਵੇਖੀ। ਤੇ ਮੈਂ ਨੀ ਵੀ ਤੇਰੇ ਵੱਲੋਂ ਨਾ ਮੈਨੂੰ ਕੋਈ ਲਾਮਾ ਆਵੇ। ਕੱਲ ਨੂੰ ਜਿੱਥੇ ਤੂੰ ਵਿਆਹੀ ਜਾਣਾ ਉਹਨਾਂ ਨੂੰ ਤਾਂ ਆਸਾਂ ਹੈਗੀਆਂ ਨਾ ਤੇਰੇ ਤੋਂ।
ਮੰਮੀ ਜਦੋਂ ਮੇਰੇ ਸਿਰ ਤੇ ਪੈਂਦੀ ਆ ਨਾ ਮੈਂ ਕਰ ਲੈਣਾ ਸੀ, ਤੁਸੀਂ ਤੇ ਸਾਰੇ ਕੰਮ ਇੱਥੇ ਕਰੀ ਜਾ ਸਾਰਾ ਕੰਮ।
ਬਸ ਸਿਰ ਤੇ ਹੀ ਪਾਊ ਕਦੀ ਕਰਨੀ।
ਉਹ ਤੇ ਮੇਰੀ ਭਰਜਾਈ ਚੰਗੀ ਆ ਜਿਹੜੀ ਮੈਨੂੰ ਕੰਮ ਨਹੀਂ ਡੰਦੀ, ਤੁਸੀਂ ਤਾਂ ਕੋਈ ਕਸਰ ਹੀ ਨਾ ਛੱਡੋ।
ਉਹ ਉਹਦਾ ਤੇ ਜੀ ਕਰਦਾ ਨਾ ਮੈਂ ਵੀ ਕਿਸੇ ਵੇਲੇ ਵਿਹਲੀ ਪਵਾਂ, ਉਹਦਾ ਕਿਤੇ ਸਾਰੀ ਦਿਹਾੜੀ ਸਿਰ ਖੁਰਕਣ ਨਹੀਂ ਹੁੰਦਾ। ਤੈਨੂੰ ਮਾਸਾ ਨੀ ਉਹ ਤੇ ਤਰਸ ਆਉਂਦਾ ਵੀ ਮੈਂ ਵੀ ਮਾੜਾ ਮੋਟਾ ਉਹਦੇ ਨਾਲ ਕੰਮ ਕਰਾ ਕੇ ਉਹਨੂੰ ਛੇ ਛੇਤੀ ਵਿਹਲੀ ਕਰਾ ਲਾਂ? ਨਾ ਇਹ ਗੱਲ ਨਾਲ ਤੈਨੂੰ ਹੈ ਹੀ ਨੀਗਾ ਵੀ ਉਹ ਲੱਗੀ ਰਵੇ ਤੇ ਮੈਨੂੰ ਰੋਟੀਆਂ ਪਕਾ ਕੇ ਅੰਦਰ ਦਿੰਦੀ ਰਵੇ।
ਤੇ ਮੰਮੀ ਮੈਂ ਕਾਲਜ ਜਾਣਾ ਹੁੰਦਾ, ਮੈਂ ਲੇਟ ਹੁੰਦੀ ਹੁੰਦੀ ਆ, ਤਾਂ ਕਰਕੇ ਨਹੀਂ ਮੈਂ ਕੰਮ ਕਰਾਉਣੀ।
ਹੁਣ ਫੇਰ ਕਾਲਜ ਜਾਣਾ ਨਾ, ਸਵਖਤੇ ਉੱਠ ਕੇ ਰੋਟੀ ਪਾਣੀ ਨਾਲ ਉਹਦੇ ਕਰਿਆ ਕਰ। ਹੁਣ ਤੇਰੇ ਤੇ ਸਖਤਾਈ ਹੋਣੀ, ਤੇਰੇ ਵਰਗੀਆਂ ਕੁੜੀਆਂ ਵਿਆਹੀਆਂ ਵਾਂ, ਦੋ ਦੋ ਨਿਆਣਿਆਂ ਦੀਆਂ ਮਾਵਾਂ ਬਣ ਗਈਆਂ ਵਾਂ, ਤੇ ਮੇਰਾ ਵੀ ਇਰਾਦਾ ਵੀ ਮੈਂ ਤੇਰਾ ਵਿਆਹ ਕਰ ਦਵਾਂ ਹੁਣ।
ਮੰਮੀ ਮੈਂ ਹਜੇ ਪੜ੍ਹਾਈ ਕਰਨੀ ਆ, ਜਿੰਨਾ ਚਿਰ ਮੇਰੀ ਪੜ੍ਹਾਈ ਪੂਰੀ ਨਹੀਂ ਨਾ ਹੁੰਦੀ ਮੈਂ ਨਹੀਂ ਵਿਆਹ ਕਰਾਉਣਾ। ਰਹੀ ਗੱਲ ਕੰਮਕਾਰ ਦੀ, ਉਹ ਮੈਂ ਆਪੇ ਸਿੱਖ ਲੂੰਗੀ।
ਸਿੱਖ ਲੂ ਨਹੀਂ, ਸਿੱਖ ਛੇਤੀ।
ਇਹ ਨੀ ਵੀ ਏਦਾਂ ਐਵੇਂ ਬਾਲਟੀ ਪਾਣੀ ਦੀ ਲਿਆ ਕੇ ਚੰਗੀ ਤਰ੍ਹਾਂ ਫੇਰ ਐਵੇਂ ਹਲਕ ਝੁੱਕ ਨਾ ਕਰ, ਤੇਰਾ ਆਪਣਾ ਘਰ ਵਾ।
ਹਮ। ਮੰਮੀ ਲੱਗਦਾ ਤੁਸੀਂ ਅੱਜ ਇੱਕੋ ਦਿਨ 'ਚ ਮੇਰਾ ਸਾਰਾ ਝਾੜੂ ਪੋਚੇ ਵਾਲਾ ਕੋਰਸ ਹੀ ਕਰਾ ਦੇਣਾ ਇੱਕੋ ਦਿਨ 'ਚ ਹੀ।
ਕਰਨਾ ਨੀ ਆ।
ਲਓ ਜੀ ਵੀਰੇ, ਤੂੰ ਬਾਹਰੋਂ ਲਈ ਆ, ਮੈਂ ਆ ਲਈ ਉਹਨਾਂ ਤੂੰ ਬਾਹਰ ਨਹੀਂ ਚੁੱਕ ਕੇ ਲਿਆ।
ਰਘਬੀਰ ਉਹ ਤੋਂ ਆਪਣਾ ਕੰਮ ਕਰਨ ਡਏ ਆ ਨਾ ਤੇ ਕਰਨ ਦੇ, ਤੂੰ ਤਾਂ ਅੱਗੇ ਠੀਕ ਆ ਨੀਗਾ।
ਹਾਂਜੀ। ਤੇ ਇਹ ਵੀ ਮੰਮੀ ਮੇਰਾ ਆਪਣਾ ਹੀ ਹੈ, ਕਿਹੜਾ ਕਿਸੇ ਦਾ ਵਾ?
ਹੈ ਸਹੀ ਆ, ਮਿਸਤਰੀ ਡਏ ਆ ਨਾ, ਡਏ ਆ ਨਾ, ਉਹ ਡਏ ਕੰਮ ਕਰਨ, ਉਹਨਾਂ ਨੂੰ ਕਰਨ ਦੇ।
ਹਾਂ। ਉਹ ਮੰਮੀ ਇੱਟਾਂ ਵਾ ਦੂਰ ਵਿਚਾਰੀਆਂ ਨੇ ਨਵੀਆਂ ਆਈਆਂ।
ਤੇ ਕੋਈ ਗੱਲ ਨੀ, ਉਹ ਮਿਸਤਰੀ ਆਪਣਾ ਬੰਦਾ ਇੱਕ ਹੋਰ ਡਾਲੇ।
ਉਹ ਕੋਈ ਨਹੀਂ ਮੰਮੀ, ਬੰਦਾ ਨਹੀਂ ਮਿਲਦਾ ਇਹਨਾਂ ਦਿਨਾਂ 'ਚ।
ਵੇ ਕਾਕਾ, ਥਕਾਵਟ ਨਾਲ ਫੇਰ ਬੁਖਾਰ ਹੋ ਜਾਣਾ ਵਾ, ਚੁੱਪ ਕਰਕੇ ਤੇ ਬਹਿ ਆਰਾਮ ਦੇ ਨਾਲ।
ਕੋਈ ਤਾਂ ਕੋਈ ਥੋੜੀਆਂ ਸੁੱਟਦਾ ਲੱਗੇ ਇਹਨਾਂ ਦੇ, ਫਿਰ ਮਾਨ ਕਰ ਲੈਂਦੇ ਆ।
ਸਾਡਾ ਘਰ ਦਾ ਕੰਮ ਕਿੰਨੇ ਕਾ ਨਹੀਂ, ਤੂੰ ਰਹਿਣ ਦੇ, ਆਪੇ ਹੋਵੇ ਲੱਗਾ ਭਾ। ਅੱਗੇ ਸਵੇਰ ਦਾ ਬੁਖਾਰ ਚੜਿਆ ਵਾ ਤੇ ਉੱਧਰ ਡਹਿ ਪਿਆ ਫੇਰ। ਘਰ ਦਾ ਕੰਮ ਮੁੜ ਕੇ ਕਿੰਨੇ ਕਰਨਾ ਹੈ?
ਉਹ ਚੱਲ ਮੰਮੀ ਕੋਈ ਨਹੀਂ,
ਕੁੜੀ ਨੂੰ ਛੱਡਣ ਜਾਣਾ, ਲੈਣ ਜਾਣਾ, ਉਹ ਕਿੰਨੇ ਕੰਮ ਕਰਨਾ?
ਕੋਈ ਨੀ ਕਰ ਹੀ ਲੈਣੇ ਕੰਮ, ਕੋਈ ਗੱਲ ਨਹੀਂ, ਕੰਮ ਕਿਹੜਾ ਕਿਹੜਾ ਰਿਸਾ ਹੋ ਜਾਣਾ ਮੈਂ।
ਚੱਲ ਲਿੱਸਾ ਤੇ ਮੈਨੂੰ ਪਤਾ ਨਹੀਂ ਹੋਣਾ, ਪਰ ਨਹੀਂ ਪੁੱਤ ਤੂੰ ਥੱਕ ਜਾਣਾ ਈ, ਬੁਖਾਰ ਟਾਈਫਾਇਡ ਨਾਲ ਥਕਾਵਟ ਝੱਟ ਹੋ ਜਾਂਦੀ ਹੈ ਜਦੋਂ ਬੁਖਾਰ ਹੋਵੇ ਤਾਂ। ਆਰਾਮ ਨਾਲ ਜਿੰਨੀ ਰੈਸਟ ਕਰੇਂਗਾ ਨਾ ਉਨੀ ਚੰਗੀ। ਆਪੇ ਮਿਸਤਰੀ ਡਏ ਆ ਤੇ ਜੇ ਭਾ ਨੂੰ ਲੱਗੂਗਾ ਨਾ ਕੰਮ ਵੀ ਬੰਦਾ ਚਾਹੀਦਾ ਤਾਂ ਆਪੇ ਇੱਕ ਬੰਦਾ ਹੋਰ ਲਾ ਲੂਗਾ।
ਉਹ ਚੰਗਾ। ਚੱਲ ਹੁਣ ਮੈਂ ਪੱਠੇ ਵੱਢ ਲੈਣਾ ਢੇਰੀ ਉਹਨਾਂ ਚਿਰ।
ਆਹੋ ਵੱਢ ਲਿਆ ਤੂੰ ਤੇ ਆਰਾਮ ਕਰ।
ਉਹ ਨਹੀਂ ਮੰਮੀ ਦਾ ਵੀ ਹਾਲ ਆ, ਮੰਮੀ ਬਹੁਤਾ ਫਿਕਰ ਕਰਦੀ ਮੇਰਾ ਭਾ। ਫਿਕਰ ਵੀ ਹੁੰਦਾ ਹੀ ਆ। ਚੱਲ ਕੋਈ ਨੀ, ਤੂੰ ਕਰ, ਫਿਰ ਮੈਂ ਢੇਰੀ ਕੁ ਪੱਠੇ ਵੱਢ ਲਿਆ ਵਾਂ, ਫੇਰ ਤੇਰੇ ਨਾਲ ਘੜੀ ਲਵਾਉਣਾ ਵਾ। ਆਹੋ।
ਬਲਜੀਤ ਪੁੱਤ ਕੀ ਵੇਖਣ ਡਈ ਆ?
ਹਾਂਜੀ। ਮੰਮੀ ਪੂਨਮ ਦੇ ਆਉਣ ਦਾ ਟਾਈਮ ਹੋ ਜਾਣਾ ਵਾ ਤੇ ਫਿਰ ਇੱਕਦਮ ਕੋਈ ਲੱਭਦਾ ਵੀ ਨਹੀਂ ਬਣਾਉਣ ਨੂੰ।
ਹਾਂ
ਮੇਰਾ ਪਤਾ ਵੇਖਣ ਡਈ ਆ ਲੱਗਾ ਕਿ ਨਹੀਂ ਲੱਗਾ।
ਲੱਗਾ ਕੋਈ ਕੱਦੂ ਕੁੱਦੂ?
ਆਹ ਪੂੰਗ ਜੇ ਨਿੱਕੇ ਨਿੱਕੇ ਜੇ ਤੇ ਵੱਡੇ ਹੋਣਗੇ ਤੇ ਹਜੇ ਤਾਂ ਹੀ ਆ ਲੱਗੇ ਤੇ ਬਥੇਰੇ ਆ।
ਹਾਂ ਲੱਗੇ ਬੜਿਆ ਹੋਏ, ਲੱਗ ਜਾਣੇ ਆ ਮੀਂਹਾਂ ਦੇ ਪਾਣੀ ਨਾਲ ਏਦਾਂ ਹੋਏ ਆ ਇਹ।
ਹਾਂ ਪਤਾ ਨੀ
ਚੱਲ ਜੇ ਨਹੀਂ ਕੱਦੂ ਕੋਈ ਲੱਗਾ ਤਾਂ ਹੋਰ ਕੋਈ ਚੀਜ਼ ਬਣਾ ਲਾ ਫਿਰ।
ਮੰਮੀ ਹੋਰ ਤੇ ਕੋਈ ਨੀ ਬਣਾ ਹੀ ਲਊਂਗੀ। ਆ ਰੋਜ਼ ਰੋਜ਼ ਦਾਲਾਂ ਖਾ ਖਾ ਕੇ ਵੀ ਮਨ ਅੱਕਿਆ ਪਿਆ ਵਾ। ਮੇਰਾ ਇਰਾਦਾ ਟਮਾਟਰ ਟਮੂਟਰ ਪਾ ਕੇ ਤੇ ਇਹ ਬਣਾਉਣੀ ਆ ਕੱਦੂ, ਵਾਹਵਾ ਕਰਾਰਾ ਜਿਹਾ ਹਨਾ।
ਆਹੋ ਕਿਤੇ ਲੰਮੇ ਲੰਮੇ ਗੰਢੇ ਚੀਰ ਕੇ ਨਾ ਵਿੱਚ ਵੱਡੀ ਬੜੀ ਪਾ ਕੇ ਬਣਾ ਤੇ ਬੜਾ ਸਵਾਦ ਲੱਗਦਾ ਘਰ ਦਾ ਕੱਦੂ।
ਸਵਾਦ ਲਾ ਆਹੋ।
ਚੱਲ ਕੋਈ ਨੀ, ਹੁਣ ਨਿੱਕੇ ਨਿੱਕੇ ਲੱਗੇ ਆਪੇ ਵੱਡੇ ਹੋਣਗੇ। ਕਰੇਲੇ ਵੀ ਨੀ ਕੋਈ ਲੱਗੇ?
ਕਰੇਲੇ ਤੇ ਮੰਮੀ ਦੋ ਤਿੰਨ ਲੱਥੇ ਆ, ਉਹ ਅੰਦਰ ਪਏ ਆ ਤੇ ਹੁਣ ਦੋਵਾਂ ਤਿੰਨਾਂ ਨੂੰ ਕੀ ਕਰਾਂ?
ਹਾਂ ਦੱਸਾਂ ਕੀ ਕਰ, ਉਹਨਾਂ ਚ ਦੋ ਤਿੰਨ ਗੰਢੇ ਪਾ ਤੇ ਉਹਨੂੰ ਬਣਾ ਕੇ ਤੇ ਦੇ ਦੇ, ਉਹਨੇ ਫੇਰ ਆਣਾ ਫੇਰ ਸੜਸੜੂ ਕਰਨਾ ਵੀ ਮੈਂ ਰੋਟੀ ਖਾਣੀ।
ਆਹੋ ਇਹ ਤੇ ਹੈਗੀ ਗੱਲ। ਮੈਂ ਕਿਹਾ ਚੱਲ ਵੇਖ ਹੀ ਲੈਨੀ, ਚੈੱਕ ਕਰ ਹੀ ਲੈਨੀ ਆ।
ਵੇਖ ਲਾ ਵੇਖ ਲਾ, ਐਵੇਂ ਨਾ ਹੱਥ ਨਾ ਮਾਰ ਵੱਲਾਂ ਦੇ ਵਿੱਚ, ਦੁਪਹਿਰ ਲੱਗੀ ਆ, ਐਵੇਂ ਹੱਥ ਮਾਰਨ ਡਈ ਆ।
ਚਲੋ ਕੋਈ ਗੱਲ ਨੀ, ਉਹ ਕਰੇਲੇ ਫਿਰ ਬਣਾ ਲੈਨੀ ਹਨਾ।
ਉਹੀ ਬਣਾ ਲਾ, ਰਾਤ ਨੂੰ ਕੋਈ ਦਾਲ ਦੂਲ ਬਣਾ ਲਾਂਗੇ ਜਾਂ ਚਣੇ ਚੁਣੇ ਭੇਂਦੇ।
ਅੱਗੇ ਮੰਮੀ ਵਾਹਵਾ ਚੀਜ਼ਾਂ ਇਹੋ ਜਿਹੀਆਂ ਲੱਥ ਲੁੱਥ ਜਾਂਦੀਆਂ ਹੁੰਦੀਆਂ, ਮਾੜੀ ਜਿਹੀ ਓੜ ਲੱਗੀ ਸੀ ਤੇ ਅੱਜ ਜਿੱਦਾਂ ਦੀਆਂ ਬਰਸਾਤਾਂ ਹੋਣ ਲੱਗੀਆਂ ਨਾ ਤੇ ਨਾ ਕੱਦੂ ਜਿੰਨੇ ਕੁ ਲੱਗਦੇ ਉਹਨੇ ਕੁ ਸੜ ਹੀ ਜਾਂਦੇ ਆ।
ਹਾਂ
ਤੇ ਮੇਰਾ ਇਰਾਦਾ ਇਹਨਾਂ ਨੂੰ ਕਿਤੇ ਸੋਨਾ ਸਾਨਾ ਧੋ ਕੇ ਪਾਉਣੀ ਆ।
ਆਹੋ ਜਾਂ ਨਾ ਉਹ ਸਪਰੇਅ ਨੀ ਨਾ ਘਰ ਦੀ ਸਬਜ਼ੀ ਨੂੰ ਕਰੀਦੀ, ਜੇ ਸਪਰੇਅ ਕੀਤੀ ਤੇ ਭਾਵੇਂ ਆ ਜਿਹੜੇ ਕੱਦੂ ਲੱਗੇ ਨਾ ਚੂਹੇ ਜੇ ਤੁਰ ਪੈਣ, ਪਰ ਇਹ ਹੁਣ ਤੁਰਦੇ ਨੀ, ਸੜੀ ਜਾਣ ਡਏ।
ਆਹੋ।
ਓਦਾਂ ਓਦਾਂ ਉਹਨੂੰ ਮੈਂ ਪਤਾ ਕੀ ਕਿਹਾ ਸੀ, ਮੈਂ ਤੂੰ ਆ ਜਾ ਕਾਲਜ ਤੋਂ ਤੇ ਮੈਂ ਕਿਹਾ ਤੈਨੂੰ ਮੈਂ ਕੱਦੂ ਬਣਾ ਕੇ ਖਾ ਲੂੰਗੀ, ਤੇ ਉਹ ਤੁਹਾਨੂੰ ਪਤਾ ਉਹਨੂੰ ਕਿੰਨਾ ਪਸੰਦ ਵਾ, ਤੇ ਹੁਣ ਉਹਨੇ ਫੇਰ ਸੜੂ ਭੁੱਜੂ ਕਰਨਾ।
ਚੱਲ ਕੋਈ ਨਹੀਂ, ਵੇਖੀ ਬਥੇਰੇ ਲੱਗਣੇ। ਹਾਂ। ਹੂੰ। ਹੂੰ। ਆਹੋ।
ਹੁਣ ਕੋਈ ਗੱਲ ਨਹੀਂ, ਫਿਰ ਉਹ ਦੋ ਕੁ ਕਰੇਲੇ ਬਣਾ ਲੈਣੀ ਆ ਤੇ ਨਾਲ ਮਸਰਾਂ ਦੀ ਦਾਲ ਬਣਾ ਲੈਣੀ ਆ।
ਜਾਂ ਦਹੀਂ ਹੈਗਾ ਤਾਂ ਉਹ ਦੇ ਦੇ। ਹੁਣ ਦੋ ਦੋ ਚੀਜ਼ਾਂ ਬਣਾਉਣ ਦਾ ਠੇਕਾ ਨਹੀਂ, ਰਾਤ ਨੂੰ ਮਸਰਾਂ ਦੀ ਦਾਲ ਬਣਾ ਲਈ।
ਹਾਂ ਚਲੋ ਠੀਕ ਆ,
ਗਰਮੀ ਕਿੰਨੀ ਆ ਤੇ ਦੋ ਦੋ ਚੀਜ਼ਾਂ ਦਾ ਰਾਤ ਵਾਸਤੇ ਮੈਂ ਤਾਂ ਨਹੀਂ ਚਣੇ ਭੇਂਦੇ।
ਚੰਗਾ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਆ ਗਈ ਆ? ਚੱਲ ਬਹਿ, ਮੈਂ ਪਾਣੀ ਲਿਆਈ।
ਹਾਂ, ਆ ਗਈ ਆ। ਗਰਮੀ ਬੜੀ, ਲਿਆਓ ਪਾਣੀ ਦਾ ਘੁੱਟ, ਠੰਡਾ ਜਿਹਾ ਪਾਣੀ ਲਿਆਓ।
ਚੰਗਾ।
ਹਾਂ, ਬੜੀ ਗਰਮੀ ਸੀ ਅੱਜ ਭਾਬੀ।
ਗਰਮੀ ਤੇ ਫਿਰ ਏਦਾਂ ਹੀ ਆ ਹੁਣ ਜਿੰਨਾ ਚਿਰ
ਬੱਸ ਸਟੈਂਡ ਤੇ ਕਿਤੇ ਖਲੋਣਾ ਉੱਥੇ ਬਹੁਤ ਔਖਾ ਹੈ, ਪਸੀਨਾ ਐ ਪੂਰਾ ਭਰ ਜਾਂਦਾ ਬੰਦਾ, ਜਿੰਨੇ ਚਿਰ ਬੱਸ ਹੁੰਦੀ ਉਹਨੇ ਚਿਰ ਨਿਚੜ ਜਾਈਦਾ ਪਸੀਨੇ ਨਾਲ।
ਜਿੰਨਾ ਆਹੋ, ਮੈਂ ਜਿੰਨਾ ਚਿਰ ਹੁਣ ਅਕਤੂਬਰ ਲੋਕੀ ਡਿੱਕਣ ਡੇ ਆ, ਜਿੰਨਾ ਚਿਰ ਅਕਤੂਬਰ ਨਹੀਂ ਨਾ ਆਉਂਦਾ ਤੇ ਇਸ ਤਰ੍ਹਾਂ ਹੀ ਆਹੋ ਹਾਲ ਰਹਿਣਾ ਵਾ।
ਬਹੁਤ ਗਰਮੀ, ਬਾਹਰ ਨਹੀਂ ਨਿਕਲਿਆ ਜਾਂਦਾ ਜਦੋਂ ਆਪਣੀ ਛੁੱਟੀ ਹੁੰਦੀ ਹੈ।
ਰੋਟੀ ਲਿਆ ਦਾਂਗੇ, ਠਹਿਰ ਕੇ ਖਾਣੀ ਆ?
ਨਾ ਭਾਬੀ, ਰੋਟੀ ਨਹੀਂ ਮੈਂ ਖਾਣੀ, ਅੱਜ ਮੈਂ ਕੰਟੀਨ 'ਚ ਸਮੋਸੇ ਖਾ ਲਏ।
ਹਾਏ ਮੇਰੇ ਮਾਲਕਾ, ਬਥੇਰੀ ਵਾਰੀ ਕਿਹਾ ਵਾ ਵੀ ਆਪਣੇ ਘਰ ਦਾ ਰੋਟੀ ਪਾਣੀ ਖਾਇਆ ਕਰ, ਵੇਖ ਤੇਰਾ ਸਰੀਰ ਕਿੱਧਰ ਨੂੰ ਜਾਣ ਡਿਆ ਪਹਿਲਾਂ। ਉਹ ਤੇਰੇ ਵਰਗੀਆਂ ਕੁੜੀਆਂ ਨਾ ਡਾਈਟ ਤੇ ਹੁੰਦੀਆਂ ਵਾ ਵੀ ਅਸੀਂ ਕਿਤੇ ਮੋਟੀਆਂ ਨਾ ਹੋ ਜਾਈਏ। ਇੱਕ ਤੂੰ ਆ ਆਪਣੇ ਸਰੀਰ ਦਾ ਮਾਸਾ ਧਿਆਨ ਨਹੀਂ ਰੱਖਦੀ। ਕੁਆਰੀਆਂ ਕੁੜੀਆਂ ਨੀ ਮੋਟੀਆਂ ਸੋਹਣੀਆਂ ਲੱਗਦੀਆਂ।
ਭਾਬੀ, ਡਾਈਟਿੰਗ ਜਿਹੜੀ ਹੈ ਨਾ ਸ਼ਹਿਰਾਂ ਦੀਆਂ ਕੁੜੀਆਂ ਕਰਦੀਆਂ, ਅਸੀਂ ਪਿੰਡਾਂ ਵਾਲਿਆਂ ਤੇ ਖੁੱਲਾ ਖਾਂਦੀਆਂ ਤੇ ਖੁੱਲਾ ਹੀ ਹੰਡਾਉਂਦੀਆਂ ਵਾ। ਨਾਲੇ ਜਿਹੜੀਆਂ ਮੇਰੇ ਨਾਲ ਸਹੇਲੀਆਂ ਵਾ ਨਾ, ਉਹ ਤੇ ਮੇਰੇ ਨਾਲੋਂ ਵੀ ਮੋਟੀਆਂ ਵਾ, ਉਹ ਚਾਰ ਚਾਰ ਸਮੋਸੇ ਖਾਂਦੀਆਂ, ਮੈਂ ਤੇ ਫੇਰ ਦੋ ਖਾਧੇ ਆ।
ਅੱਛਾ, ਸਹੇਲਪੁਣਾ ਉਹਨਾਂ ਨੇ ਰੱਖਿਆ ਵਾ ਜਿਹੜੀਆਂ ਤੇਰੇ ਵੀ ਦੂਣੀਆਂ ਵਾ। ਉਹ ਪਤਲੀਆਂ ਲਾਗੇ ਵਿਆਹ ਕਰ, ਉਹ ਤੈਨੂੰ ਕਿਤੇ ਮੋਟੀਵੇਟ ਕਰਨ ਵੀ ਕੁੜੀਏ ਪਤਲੀ ਹੋ। ਤੈਨੂੰ ਮੈਂ ਰੋਜ਼ ਦਵਾਈਆਂ ਪਾਉਣੀ ਆ ਵੀ ਸਵੇਰੇ ਦੋ ਰੋਟੀਆਂ ਖਾਇਆ ਕਰ ਤੇ ਦੁਪਹਿਰਾਂ ਨੂੰ ਸਲਾਦ ਖਾਇਆ ਕਰ, ਪਰ ਤੂੰ ਮੇਰੇ ਆਖੇ ਕਿੱਥੋਂ ਲਾਦੀ? ਤੂੰ ਤੇ ਖਾਨੀ ਰੱਜ ਰੱਜ ਰੋਟੀਆਂ। ਉਹ ਥੋੜਾ ਬਹੁਤਾ ਬੰਦਾ ਆਪਣੇ ਸਰੀਰ ਵੱਲ ਵੀ ਧਿਆਨ ਰੱਖੇ, ਕੁੜੀਆਂ ਸੋਹਣੀਆਂ ਲੱਗਦੀਆਂ ਕਿਤੇ ਫਰਾਕਾਂ ਪਾਈਆਂ ਹੋਣ, ਕਿਤੇ ਕਿ ਬੰਦਾ ਜਿਹੜਾ ਮਰਜ਼ੀ ਕੱਪੜਾ ਪਾਵੇ।
ਲੈ ਦੱਸ ਭਾਬੀ, ਮੋਟੇ ਨੂੰ ਹੁਣ ਮੈਂ ਦੱਸ ਰੋਟੀਆਂ ਛੱਡ ਛੱਡਾਂ? ਇੰਨੀ ਵੀ ਨੀ ਮੋਟੀ ਹੈਗੀ ਜਿੰਨੀ ਮੈਂ ਤੁਸੀਂ ਮੈਨੂੰ ਕਹਿਣ ਡਏ ਆ। ਮੇਰੀਆਂ ਸਹੇਲੀਆਂ ਕਹਿੰਦੇ ਤੂੰ ਤਾਂ ਸਗੋਂ ਪਤਲੀ ਬੜੀ ਆ, ਸਾਡੇ ਨਾਲੋਂ ਤੇ ਕਿੰਨੀ ਪਤਲੀ ਆ।
ਚੰਗਾ ਭੈਣਾ, ਮੈਂ ਨੀ ਤੇਰੇ ਨਾਲ ਵਾਰੇ ਆ ਸਕਦੀ। ਜਦੋਂ ਖਾਣੀ ਹੋਊਗੀ ਨਾ ਉਦੋਂ ਦੱਸ ਦੀ, ਮੈਂ ਉਦੋਂ ਦੋ ਰੋਟੀਆਂ ਤੈਨੂੰ ਲਾ ਦੂੰਗੀ, ਸਬਜ਼ੀ ਮੈਂ ਬਣਾ ਦਿੱਤੀ ਆ।
ਚਲੋ ਠੀਕ ਆ, ਮੈਂ ਦੱਸ ਦੂੰਗੀ ਤੁਹਾਨੂੰ। ਹੁਣ ਮੈਂ ਜਾਨੀ ਕਮਰੇ 'ਚ।
ਚੰਗਾ, ਜਾ ਕਰ ਲੈ ਰੈਸਟ ਘੜੀ।
ਕਿੰਨੀ ਵਧੀਆ ਰੀਲ ਬਣਾਈ ਮੇਰੀ ਸਹੇਲੀ ਨੇ। ਆ ਮੈਨੂੰ ਤੇ ਜਾਚ ਹੀ ਨਹੀਂ ਆ। ਆ ਇੰਸਟਾਗ੍ਰਾਮ ਤੇ ਉੱਤੋਂ ਪਾਈ, ਵੇਖ ਕਿੰਨੇ ਵਿਊ ਲੱਗੀ ਇਹਨੂੰ। ਨਾਲ ਮੈਨੂੰ ਵੀ ਕਲੈਬ ਕਰ ਲਿਆ ਵਾ ਉਹਨੇ।
ਹਾਏ ਹਾਏ, ਨਹੀਂ ਬਾਹਰ ਤੇ ਖਲੋਤਾ ਨਹੀਂ ਜਾਣ ਡਿਆ, ਇੰਨੀ ਗਰਮੀ। ਮੈਂ ਕਿਹਾ ਚੱਲ ਠੰਡੇ ਥਾਂ ਜਾ ਕੇ ਤੇ ਫੇਰ ਦਾਲ ਚੁੱਕਦੀ ਆ।
ਤੇ ਭਾਬੀ, ਤੁਹਾਨੂੰ ਪਤਾ ਤਾਂ ਹੈਗਾ ਏਸੀ ਚੱਲਦਾ ਰਹਿੰਦਾ ਮੇਰੇ ਕਮਰੇ ਦਾ। ਤੁਸੀਂ ਇੱਥੇ ਆਣ ਕੇ ਜੋ ਵੀ ਕਰਨਾ ਹੁੰਦਾ ਕੰਮ ਕਰ ਲਿਆ ਕਰੋ ਬਹਿ ਕੇ ਅੰਦਰ।
ਚੰਗਾ ਭੈਣਾ।
ਨਾਲੇ ਤੁਸੀਂ ਤੇ ਕਹਿਣ ਡੇ ਸੀ ਸਬਜ਼ੀ ਬਣੀ ਪਈ ਆ, ਆ ਫੇਰ ਦਾਲ ਲੈ ਕੇ ਬਹਿ ਗਏ ਆ।
ਕਰੇਲੇ ਬਣੇ ਆ, ਸੁੱਕੀ ਸਬਜ਼ੀ ਆ, ਉਹ ਨਾਲ ਨੂੰ ਕੋਈ ਚਾਹੀਦੀ ਆ ਨਾ ਦਾਲ ਸਬਜ਼ੀ, ਗਿੱਲੀ ਸਬਜ਼ੀ ਵੀ ਤੇ ਚਾਹੀਦੀ ਆ।
ਆਹੋ।
ਸੁੱਕੀਆਂ ਨੂੰ ਫਿਰ ਰੋਟੀਆਂ ਵੀ ਨਹੀਂ ਖਾਧੀਆਂ ਜਾਂਦੀਆਂ। ਦਹੀਂ ਤੇ ਹੈਗਾ ਵਾ, ਪਰ ਮੈਂ ਕਿਹਾ ਮੇਰਾ ਇਰਾਦਾ ਬਣਾ ਲਾ, ਫਿਰ ਸਵੇਰੇ ਸੁੱਤੇ ਬਣਾਉਣੀ ਨਹੀਂ ਪੈਂਦੀ।
ਚੱਲ ਬਣਾ ਲਓ ਫਿਰ।
ਆਹ ਤੂੰ ਬੜੀ ਕੱਲੀ ਹੱਸੀ ਜਾਣ ਡਈ ਆ।
ਉਹ ਭਾਬੀ, ਹੱਸਣਾ ਕੀ ਆ, ਆਪਣੀ ਰੀਲ ਵੇਖਣ ਡਈ ਆ।
ਹੈਂ?
ਮੇਰੀ ਸਹੇਲੀ ਨੇ ਨਾ ਅੱਜ ਮੇਰੀ ਫੋਟੋ ਖਿੱਚੀ ਸੀ ਆਪਣੇ ਨਾਲ ਤੇ ਉਹਦੀ ਰੀਲ ਬਣਾਈ ਆ ਤੇ ਉਹ ਇੰਸਟਾਗ੍ਰਾਮ ਤੇ ਪਾਈ ਆ।
ਦਿਖਾ ਭਲਾ।
ਆ ਵੇਖ ਭਾਬੀ, ਸੋਹਣੀ ਬਣੀ ਆ ਨਾ?
ਹਾਂ ਹਾਏ ਨੀ, ਤੂੰ ਤੇ ਉਹ ਕੰਮ ਕੀਤਾ ਜਿਹੜੀ ਗੱਲ ਦਾ ਡਰ ਸੀ।